ਸਵਾਗਤ ਆ ਦੋਸਤੋ ਤੁਹਾਡੇ ਆਪਣੇ Sahi shonk channel ਤੇ। ਤੇ ਮਿੱਤਰੋ ਅੱਜ ਗੱਲ ਕਰਨ ਜਾ ਰਹੇ ਹਾਂ ਆਪਾਂ ਬੱਕਰੀਆਂ ਦੀ। ਬੱਕਰੀਆਂ ਵੀ ਮਿੱਤਰੋ ਟੌਪ ਟੌਪ ਦੀਆਂ ਬੱਕਰੀਆਂ ਬਾਈ ਹੁਣਾਂ ਕੋਲੇ। ਤੇ ਇੱਕ ਸੇਲ ਤੇ ਮਿੱਤਰੋ ਬੱਕਰਾ ਲਾਇਆ ਬਾਈ ਦਾ, ਉਹ ਸੇਲ ਕਰਨਾ ਬਹੁਤ ਹੀ ਜ਼ਿਆਦਾ ਚੰਗਾ ਵਾ। ਜਿਹੜਾ ਆਹ ਖੜਾ ਵਾ ਮਿੱਤਰੋ, ਤਾਂ ਹੋਇਆ ਖੜਾ ਇਹ। ਤੇ ਇਹ ਸਾਰਿਆਂ ਨਾਲੋਂ ਸਿਆਣਾ ਜਾਨਵਰ ਵੀ ਆ। ਕਹਿੰਦੇ ਨਾ ਖੂਹ ਦੇ ਆਲੇ ਦੁਆਲੇ ਬੱਕਰੀ ਤੁਰੀ ਫਿਰੇ ਨਾ ਤੇ ਵਿੱਚ ਨਹੀਂ ਡਿੱਗਦੀ ਗੀ, ਭੀੜ ਵਿੱਚ ਡਿੱਗ ਪੂਗੀ, ਬੱਕਰੀ ਨਹੀਂ ਡਿੱਗਦੀ ਗੀ ਮਿੱਤਰੋ। ਇਹ ਬੱਕਰਾ ਵਿਕਾਊ ਆ। ਜਿਵੇਂ ਮਿੱਤਰੋ ਇੱਕ ਪਾਸੇ ਮੰਨ ਲਓ ਵੀ ਅਡੈਵਰ ਜਾਂ ਫੋਰਚੂਨਰ ਗੱਡੀ ਆ ਤੇ ਸਵਾਰੀਆਂ ਉਹਦੇ 'ਚ ਵੀ ਇੱਕ ਅੱਧੀ ਸਵਾਰੀ ਵੱਧ ਬਹਿ ਜਾਂਦੀ ਹੋਊ, ਤੇ ਇੱਧਰ ਮਰੂਤੀ ਕਾਰ ਆ। ਤੇ ਉਵੇਂ ਜਾਨਵਰਾਂ ਦੇ ਵਿੱਚ ਵੀ ਮਿੱਤਰੋ ਵੱਡੇ ਜਾਨਵਰ ਵੀ ਹੈਗੇ ਆ, ਜਿਵੇਂ HF ਗਾਵਾਂ ਹੋ ਗਈਆਂ, ਮੱਝਾਂ ਹੋ ਗਈਆਂ। ਤੇ ਇਹ ਜਿਵੇਂ ਮਰੂਤੀ ਕਾਰ ਵਾਂਗੂ ਛੋਟੇ ਲੈਵਲ ਦਾ ਆ ਗਿਆ ਤੇ ਕੰਮ ਮਿੱਤਰੋ ਉਨਾ ਹੀ ਕਰੀ ਜਾਣਾ। ਸਵਾਰੀਆਂ ਉਹ ਵੀ ਪੰਜ ਲੈ ਜਾਂਦੀ ਆ ਮਰੂਤੀ ਕਾਰ ਵੀ, ਤੇ ਉਹ ਮੰਨ ਲਓ ਵੀ ਫੋਰਚੂਨਰ ਆ ਜਾਂ ਅਡੇਵਰ ਆ, ਉਹ 6-7 ਲੈ ਜਾਂਦੀ ਹੋਊਗੀ। ਤੇ ਇਹ ਮਿੱਤਰੋ ਐ ਨਹੀਂਗਾ ਵੀ ਕੋਈ ਛਿੱਲ ਘਟ ਗਏ ਜਾਂ ਕੋਈ ਹੋਰ ਬਿਮਾਰ ਠਮਾਰ ਆ ਬੰਦਾ, ਤੇ ਦੁੱਧ ਮਿੱਤਰੋ ਇਹਨਾਂ ਦਾ ਅਮਰਤ ਹੀ ਆ, ਸਮਝ ਲਓ। ਦਵਾਈ ਤੋਂ ਵੀ ਜ਼ਿਆਦਾ ਕੰਮ ਕਰਦਾ ਇਹਦਾ ਜਿਹੜਾ ਦੁੱਧ ਆ। ਤੇ ਇਹਨੇ ਮਿੱਤਰੋ ਕਿਤੋਂ ਤਾਂ ਤੁੱਕੇ ਖਾਣੇ ਆ, ਤੇ ਕਦੇ ਕਾਹਦਾ ਟੂਸਾ ਖਾ ਲੈਣਾ, ਕਦੇ ਡੇਕ ਦਾ ਖਾ ਲਿਆ। ਤੇ ਇਹਨੇ ਚੁਣ ਚੁਣ ਕੇ ਚੀਜ਼ਾਂ ਉਹੋ ਜਿਹੀਆਂ ਖਾਣੀਆਂ, ਕਦੇ ਭਖੜਾ ਵੀ ਖਾ ਲਿਆ ਇਹਨੇ, ਤੇ ਕੌੜੀਆਂ ਚੀਜ਼ਾਂ ਵੀ ਖਾਣੀਆਂ ਵਾ, ਤੇ ਜਿਹੜੀਆਂ ਮਿੱਠੀਆਂ ਵਾ ਮੰਨ ਲਾ ਉਹ ਵੀ ਚੀਜ਼ਾਂ ਖਾਣੀਆਂ ਵਾ। ਮਤਲਬ ਕੱਦ ਦੇਖੋ ਇਹਦਾ ਕਿੱਡਾ, ਬਾਈ ਤੋਂ ਉੱਤੇ ਜਾਂਦਾ। ਬਾਈ ਨੇ ਐ ਹੱਥ ਤਾਂਹ ਨੂੰ ਕੀਤਾ ਹੋਇਆ, ਤਾਂ ਜਾ ਵੜਿਆ ਜਮਾਂ। ਹੈ ਕਿ ਨਹੀਂ? ਕਮਾਲ ਦੀ ਚੀਜ਼ ਆ ਮਿੱਤਰੋ ਇਹ। ਇਹ ਸੇਲ ਤੇ ਲਾਇਆ ਹੋਇਆ ਬਾਈ ਹੁਣਾਂ ਦਾ, ਜਿਹੜਾ ਆਹ ਬੱਕਰਾ ਖੜਾ ਵਾ ਮਿੱਤਰੋ। ਬੱਕਰੀਆਂ ਤਾਂ ਬਾਈ ਹੁਣਾਂ ਕੋਲੇ ਹੋਰ ਵੀ ਆ, ਯਾਨੀ ਇਹੀ ਇਕੱਲਾ ਵੇਚਣਾ ਵਾ। ਇਹ ਉਹ ਬਾਈ ਆ ਜਿਹੜਾ ਝੋਟੇ ਵਾਲਾ ਬਾਈ ਦਿਖਾਇਆ ਸੀਗਾ ਤੁਹਾਨੂੰ ਮਿੱਤਰੋ। ਬਾਈ ਕੋਲ ਝੋਟਾ ਵੀ ਬਹੁਤ ਟੌਪ ਦਾ ਝੋਟਾ ਵਾ। ਤੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਹੀ ਮਿੱਤਰੋ ਰੱਖੇ ਜਾਂਦੇ ਆ ਇਹ। ਐ ਨਹੀਂ ਵੀ ਜਗ੍ਹਾ ਬਾਹਲੀ ਚਾਹੀਦੀ ਆ, ਥੋੜੀ ਜਗ੍ਹਾ ਚਾਹੀਦੀ ਆ। ਡੇਕਾਂ ਹੋਣਗੀਆਂ, ਡੇਕਾਂ ਤੋੜ ਕੇ ਪੈ ਜਾਣੀਆਂ ਵਾ, ਕੋਈ ਹੋਰ ਚੀਜ਼ ਆ ਉਹ ਮੰਨ ਲਓ ਵੀ ਪਾ ਦੇਣੀ ਆ। ਤੇ ਬਾਕੀ ਮਿੱਤਰੋ ਇੱਕ ਗੱਲ ਇਹਨਾਂ ਦੀ ਹੋਰ ਖਾਸ ਆ।
ਤੇ ਮੀਂਹ ਦਾ ਭਾਵੇਂ ਮੋਗੇ ਪੈਂਦਾ ਹੋਵੇ ਤੇ ਇੱਥੇ ਕਹਿੰਦੇ ਵੀ ਮੈਂ ਮੈਂ ਕਰਨ ਲੱਗ ਜਾਂਦੀ ਆ ਵੀ ਚੱਕ ਲੋ ਸਮਾਨ। ਤੇ ਅੱਗੇ ਵਾਲਾ ਨਾ, ਅੱਗੇ ਕਿੱਥੇ ਨੈਟ ਹੁੰਦਾ ਸੀਗਾ, ਅੱਗੇ ਤਾਂ ਕਹਿੰਦੇ ਇਹੀ ਨੈਟ ਹੁੰਦਾ ਸੀਗਾ। ਤੇ ਜੇ ਬੱਕਰੀ ਮੈਂ ਮੈਂ ਕਰਦੀ ਆ ਤੇ ਸਮਝ ਲਓ ਮੀਂਹ ਆਊਗਾ। ਤੇ ਆਹ ਫਿਰਦੀਆਂ ਵਾ ਮਿੱਤਰੋ ਇੰਨੀਆਂ ਕ ਬੱਕਰੀਆਂ ਬਾਈ ਕੋਲੇ। ਤੇ ਆਹ ਬੱਕਰਾ ਫਿਰਦਾ ਵਿੱਚ, ਬਹੁਤ ਟੌਪ ਦਾ ਬੱਕਰਾ ਵਾ, ਜਿਹਨੂੰ ਅੰਬਰਸਰੀ ਬੀਟਲ ਕਹਿ ਦਿੰਦੇ ਆ, ਉਹ ਚੀਜ਼ ਆ ਮਿੱਤਰੋ। ਕੰਨ ਕੁੰਨ ਬਹੁਤ ਡਬਲ ਆ ਤੇ ਨੱਕ ਮਿੱਤਰੋ ਜਿਹੜਾ ਦੱਸਦੇ ਹੁੰਦੇ ਆ ਇਹ ਉਵੇਂ ਹੀ ਆ ਜਮਾ ਸਿਸਟਮ। ਆਹ ਦੇਖੋ ਮਿੱਤਰੋ ਕੱਦ ਕੱਡਾ ਇਹਦਾ। ਇੱਕ ਗੱਲ ਹੋਰ ਖਾਸ ਤੁਹਾਨੂੰ ਦੱਸ ਦਿੰਨਾ, ਤੇ ਜੇ ਦਰਖਤ ਘਰੇ ਲੱਗੇ ਹੋਏ ਆ ਤੇ ਨੀਵੀਂ ਟਾਹਣੀ ਵੱਢਣੀ ਪੈਂਦੀ ਆ, ਤੇ ਇਹ ਜਾਨਵਰ ਹੈਗੇ ਆ ਨਾ, ਵੱਢਣ ਦੀ ਲੋੜ ਨਹੀਂ, ਐ ਨਹੀਂ ਵੀ ਪੱਗ ਚ ਫਸ ਜੂ, ਓਨੀ ਕਿ ਇਹਨਾਂ ਨੇ ਚੱਕ ਦੇਣੀ ਆ ਵੀ ਜਿੰਨੀ ਜਿੱਥੋਂ ਤੱਕ ਮੰਨ ਲਾ ਵੀ ਬੰਦੇ ਦਾ ਸਿਰ ਜਾਂਦਾ ਵਾ। ਆ ਹੁਣ ਤਾਂ ਚੜਿਆ ਖੜਾ ਵਾ, ਇੰਟਰਲੋਕਾਂ ਦੇ ਉੱਤੇ ਖੜਾ ਇਹ, ਐ ਨੀਗਾ ਵੀ ਨੀਵੇਂ ਥਾਂ ਤੋਂ ਖਾਂਦਾ ਕੁਛ। ਤੇ ਚੁਣ ਚੁਣ ਕੇ ਚੀਜ਼ਾਂ ਖਾਣੀਆਂ, ਕਦੇ ਟੂਸਾ ਕਾਹਦਾ ਤੋੜ ਲਿਆ, ਕਦੇ ਕਾਹਦਾ ਤੋੜ ਲਿਆ, ਕੋਈ ਐਂ ਤਾਂ ਨਹੀਂ ਵੀ ਮਾੜੀ ਚੀਜ਼ ਖਾਣੀ ਆ। ਤੇ ਇਹ ਮਿੱਤਰੋ ਵਿਕਾਊ ਆ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਮਿੱਤਰੋ।
ਚੱਲ ਵੀ ਚੱਲ।